ਜਿਹੜੀ ਸਾਡੀ ਇੱਥੇ ਸੀਵਰੇਜ ਦੀ ਲਾਈਨ ਚੱਲਦੀ ਸੀ ਜੀ, ਉਹ ਸਾਡੀ 8, 8.5 ਫੁੱਟ ਲੈਵਲ ਤੇ ਹੈਗੀ ਹੈ ਜੀ, ਜਿਹੜੀ ਕਿ ਇਹਨਾਂ ਨੇ ਵਿੱਚੋਂ ਗੈਸ ਪਾਈਪਲਾਈਨ, ਇਹਨਾਂ ਨੇ ਸਾਡੇ ਜਿਹੜੀ ਸੀਵਰੇਜ ਲਾਈਨ ਆ, ਉਹ ਚਾ ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਸਾਡੀ ਸੀਵਰੇਜ ਦੀ ਹੋਦੀ ਚੋਂ ਗੈਸ ਪਾਈਪਲਾਈਨ ਨਿਕਾਲੀ ਹੋਈ ਆ। ਐਟ the and ਅਸੀਂ ਅੱਜ ਇਹਨਾਂ ਨੂੰ ਕਿਹਾ ਵੀ ਸਾਡਾ ਪੀਣ ਵਾਲਾ ਪਾਣੀ ਗੰਦਾ ਆ ਰਿਹਾ, ਸਾਡੇ ਸੀਵਰੇਜ ਦੇ ਬਹੁਤ ਮਾੜੇ ਹਾਲਾਤ ਆ, ਅਸੀਂ ਅੱਜ ਕੰਮ ਲਾਣਾ ਹੈ ਹਰ ਹਾਲ 'ਚ। ਇਹਨਾਂ ਨੇ ਆਪਣੀ ਟੀਮ ਭੇਜੀ ਹੈ ਜੀ। ਉਹ ਟੀਮ ਕਹਿੰਦੀ ਜੀ ਸਾਡੀ 4 ਫੁੱਟ ਤੇ ਗੈਸ ਪਾਈਪ ਲਾਈਨ ਹੈ, ਜਦ ਕਿ ਇਹਨਾਂ ਨੇ ਇੱਥੇ ਕੀ ਕੀਤਾ, ਇੱਕ ਨਹੀਂ 6-6 ਗੈਸ ਦੀਆਂ ਲਾਈਨਾਂ ਕੱਢੀਆਂ ਨੇ। ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਕਿਹੜੀ ਲਾਈਨ ਕਿੱਧਰ ਜਾ ਰਹੀ ਹੈ, ਕਿਹੜੀ ਲਾਈਨ ਕਿੱਧਰ ਜਾ ਰਹੀ ਹੈ। ਅਸੀਂ ਡਿੱਚ ਦੇ ਨਾਲ ਇਹਨਾਂ ਦੇ ਬੰਦੇ ਲਾਹ ਤੇ, ਜਦੋਂ ਬੰਦੇ ਲਾਏ ਨਾ ਡਿੱਚ ਦੇ ਨਾਲ ਜੀ, ਉਹ ਲਾਗੇ ਖਲੋਤੇ ਨੇ। ਅਸੀਂ ਹਲੇ ਸਿਰਫ 2.5 ਫੁੱਟ ਥੱਲੇ ਗਏ ਆ ਤੇ ਇਹਨਾਂ ਦੀ ਗੈਸ ਪਾਈਪਲਾਈਨ ਲੀਕ ਹੋ ਗਈ ਜੀ। ਇਹ 2 ਫੁੱਟ ਦੇ ਗੈਸ ਪਾਈਪਲਾਈਨ ਸਾਨੂੰ ਅਜੇ ਤੱਕ ਪਤਾ ਹੀ ਨਹੀਂ ਹੈਗੀ ਆ। ਜੇ ਸਾਨੂੰ ਪਤਾ ਹੁੰਦਾ 2 ਫੁੱਟ ਦੇ ਪਾਈ ਆ ਨਾ ਜੀ, ਤੇ ਅਸੀਂ ਇਹਨਾਂ ਨੂੰ ਗੈਸ ਲਾਈਨ ਪਾਣ ਹੀ ਨਹੀਂ ਦੇਣੀ। ਔਰ ਜੇ ਅਸੀਂ ਇਹਨਾਂ ਦੇ ਬੰਦਿਆਂ ਨਾਲ ਗੱਲ ਕੀਤੀ ਆ, ਜਿਹੜੇ ਇਹਨਾਂ ਨੇ ਇੱਥੇ ਟੀਮ ਭੇਜੀ ਆ, ਉਹ ਇਹਨਾਂ ਨੇ ਸਾਰੇ ਬਦਮਾਸ਼ ਰੱਖੇ ਆ। ਉਹ ਬਦਮਾਸ਼ ਅੱਗੋਂ ਸਾਡੇ ਨਾਲ ਉੱਚਾ ਨੀਵਾਂ ਬੋਲਦੇ ਨੇ, ਸਾਡੇ ਗਲ ਪੈ ਰਹੇ ਨੇ।
ਕੀ ਹੋਇਆ ਜੀ ਤੁਹਾਡਾ?
ਇੱਦਾਂ ਜੀ ਸਰ, ਸਾਡੀ ਨਾ ਪਿਪਲੀ ਸਾਹਿਬ ਗੁਰਦੁਆਰਾ, ਇਹ ਮਹਾਵੀਰ ਗਲੀ, ਸਭ ਜਿੰਨਾ ਸਾਡਾ ਪਿਪਲੀ ਸਾਹਿਬ ਰੋਡ ਆ, ਕਪੂਰਾਂ ਵਾਲੀ ਗਲੀ ਔਰ ਕਬਰ ਵਾਲੀ ਗਲੀ, ਇਹਦੇ ਵਿੱਚ ਸੀਵਰੇਜ ਦੀ ਸਮੱਸਿਆ ਆ ਰਹੀ ਹੈ ਜੀ। ਸੀਵਰੇਜ ਦੀ ਸਮੱਸਿਆ ਕੀ ਆ ਕਿ ਜਿਹੜੀ ਸਾਡੀ ਇੱਥੇ ਸੀਵਰੇਜ ਦੀ ਲਾਈਨ ਚੱਲਦੀ ਸੀ ਜੀ, ਉਹ ਸਾਡੀ 8, 8.5 ਫੁੱਟ ਲੈਵਲ ਤੇ ਹੈਗੀ ਹੈ ਜੀ, ਜਿਹੜੀ ਕਿ ਇਹਨਾਂ ਨੇ ਵਿੱਚੋਂ ਗੈਸ ਪਾਈਪਲਾਈਨ, ਇਹਨਾਂ ਨੇ ਸਾਡੇ ਜਿਹੜੀ ਸੀਵਰੇਜ ਲਾਈਨ ਆ, ਉਹ ਚਾ ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਸਾਡੀ ਸੀਵਰੇਜ ਦੀ ਹੋਦੀ ਚੋਂ ਗੈਸ ਪਾਈਪਲਾਈਨ ਨਿਕਾਲੀ ਹੋਈ ਆ, ਜਿਹਦੇ ਸਬੰਧ ਵਿੱਚ ਅਸੀਂ ਇਹਨਾਂ ਨੂੰ 7 ਦਿਨ ਤੋਂ, ਜਿਹੜਾ ਇਹਨਾਂ ਦੇ ਹੈੱਡ ਹੈਗੇ ਨੇ, ਇੱਕ ਸਤਿਅਨ ਤਰਵੇਦੀ ਜੀ ਨੇ, ਇਹਨਾਂ ਦਾ ਹੈੱਡ ਆਫ the department ਹੈਗੇ ਨੇ, ਮੈਂ 7 ਦਿਨ ਤੋਂ ਉਹਨਾਂ ਨੂੰ ਕਹਿ ਰਿਹਾ ਕਿ ਭਾਈ ਜੀ, ਤੁਸੀਂ ਆਪਣੀ ਜਿਹੜੀ ਗੈਸ ਲਾਈਨ ਹੈ, ਇਹਨੂੰ ਪਲੀਜ਼ ਮੈਨੇਜ ਕਰੋ, ਸਾਡੀ ਹੋਦੀ ਚੋਂ ਬਾਹਰ ਕੱਢੋ, ਪਲੱਸ ਆਪਣੀ ਟੀਮ ਇੱਥੇ ਭੇਜੋ ਜਿਹੜੀ ਕਿ ਪਿੱਛੇ ਵਾਲ ਬੰਦ ਕਰੇ ਤਾਂ ਕਿ ਇਹ ਆਪਣਾ ਕੰਮ ਕਰੀਏ। ਇਹ ਸਾਨੂੰ 7 ਦਿਨ ਤੋਂ ਰੋਜ਼ ਅੱਜ, ਅੱਜ ਕੱਲ੍ਹ, ਅੱਜ ਕੱਲ੍ਹ, ਅੱਜ ਕੱਲ੍ਹ, ਇੱਦਾਂ ਹੀ ਸਾਡੇ ਨਾਲ ਸਿਸਟਮ ਚੱਲ ਰਿਹਾ ਜੀ। ਚਲੋ ਐਟ the and ਅਸੀਂ ਅੱਜ ਇਹਨਾਂ ਨੂੰ ਕਿਹਾ ਵੀ ਸਾਡਾ ਪੀਣ ਵਾਲਾ ਪਾਣੀ ਗੰਦਾ ਆ ਰਿਹਾ, ਸਾਡੇ ਸੀਵਰੇਜ ਦੇ ਬਹੁਤ ਮਾੜੇ ਹਾਲਾਤ ਆ, ਅਸੀਂ ਅੱਜ ਕੰਮ ਲਾਣਾ ਹੈ ਹਰ ਹਾਲ 'ਚ। ਇਹਨਾਂ ਨੇ ਆਪਣੀ ਟੀਮ ਭੇਜੀ ਹੈ ਜੀ। ਉਹ ਟੀਮ ਨੌਸਿੱਖੀਆ ਟੀਮ ਹੈ, ਜਿਨ੍ਹਾਂ ਕੋਲ ਨਾ ਕੋਈ ਡਰਾਇੰਗ ਆ, ਨਾ ਉਹਨਾਂ ਕੋਲ ਕੁਛ ਆਪਣਾ ਇੰਸਟਰੂਮੈਂਟਸ ਹੈਗੇ ਨੇ, ਨਾ ਉਹਨਾਂ ਨੂੰ ਕੁਛ ਪਤਾ ਹੈ। ਚਲੋ ਉਹ ਟੀਮ ਇੱਥੇ ਨਾਲ ਲੱਗੀ ਆ, ਕੰਮ ਕਰ ਰਹੀ ਆ। ਉਹ ਟੀਮ ਕਹਿੰਦੀ ਜੀ ਸਾਡੀ 4 ਫੁੱਟ ਤੇ ਗੈਸ ਪਾਈਪ ਲਾਈਨ ਆ, ਜਦ ਕਿ ਇਹਨਾਂ ਨੇ ਇੱਥੇ ਕੀ ਕੀਤਾ, ਇੱਕ ਨਹੀਂ 6-6 ਗੈਸ ਦੀਆਂ ਲਾਈਨਾਂ ਕੱਢੀਆਂ ਨੇ। ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਕਿਹੜੀ ਲਾਈਨ ਕਿੱਧਰ ਜਾ ਰਹੀ ਹੈ, ਕਿਹੜੀ ਲਾਈਨ ਕਿੱਧਰ ਜਾ ਰਹੀ ਹੈ। ਸੋ ਇਹਨਾਂ ਨੇ ਕਿਹਾ ਜੀ 4 ਫੁੱਟ ਤੇ ਆ, ਅਸੀਂ ਡਿੱਚ ਦੇ ਨਾਲ ਇਹਨਾਂ ਦੇ ਬੰਦੇ ਲਾਹ ਤੇ, ਜਦੋਂ ਬੰਦੇ ਲਾਏ ਨਾ ਟੀਚਰ ਦੇ ਨਾਲ ਜੀ, ਉਹ ਲਾਗੇ ਖਲੋਤੇ ਨੇ। ਅਸੀਂ ਹਲੇ ਸਿਰਫ 2.5 ਫੁੱਟ ਥੱਲੇ ਗਏ ਆ ਤੇ ਇਹਨਾਂ ਦੀ ਗੈਸ ਪਾਈਪਲਾਈਨ ਲੀਕ ਹੋ ਗਈ ਜੀ। ਫਿਰ ਮੈਂ ਜਦੋਂ ਪੁੱਛਿਆ, ਮੈਂ ਕਿਹਾ ਤੁਸੀਂ ਤਾਂ ਕਹਿੰਦੇ 4 ਫੁੱਟ ਤੇ ਆ, ਇਹ ਤਾਂ 2.5 ਫੁੱਟ ਤੇ ਲੀਕ ਹੋ ਗਈ। ਕਹਿੰਦੇ ਨਹੀਂ, ਇਹ ਕਿ 2.5 ਫੁੱਟ ਤੇ ਆ, ਸਾਨੂੰ ਉਹ ਵਾਲੀ ਚੇਤੇ ਭੁੱਲ ਗਈ। ਸੋ ਇਹ ਇਹਨਾਂ ਦੇ ਹਾਲਾਤ ਨੇ। ਇਹ ਮਤਲਬ ਕਹਿੰਦੇ ਨੇ ਕਿ ਜੋ ਅਸੀਂ ਸਰਕਾਰ ਨੂੰ ਧੋਖਾ ਦੇ ਕੇ ਜਿੱਦਾਂ ਵੀ ਕਰਕੇ ਅਸੀਂ ਆਪ ਦਾ ਕੰਮ ਕਰ ਲਿਆ, ਹੁਣ ਕੱਲ ਨੂੰ ਜੇ ਮੰਨ ਲਓ ਸਾਨੂੰ ਕੋਈ ਸੀਵਰੇਜ ਦੀ ਸਮੱਸਿਆ ਆ ਜਾਂਦੀ ਆ, ਸਾਨੂੰ ਕੋਈ ਵਾਟਰ ਸਪਲਾਈ ਦੀ ਸਮੱਸਿਆ ਆ ਜਾਂਦੀ ਹੈ, ਇਹਦਾ ਮਤਲਬ ਆਪਾਂ ਲੋਕਾਂ ਨੂੰ ਸਹੂਲਤਾਂ ਦੇ ਹੀ ਨਹੀਂ ਪਾਵਾਂਗੇ। ਇਹ ਕੰਮ ਕਰਨ ਨਹੀਂ, ਅਸੀਂ ਲੋਕਾਂ ਨੂੰ ਸਹੂਲਤਾਂ ਦਈਏ ਨਹੀਂ, ਐਟ the and ਲੋਕ ਕਿੱਥੇ ਜਾਣਗੇ ਜੀ?
ਸੀਵਰੇਜ ਦਾ ਕਨੈਕਸ਼ਨ ਵੀ ਲੈਣਾ ਹੋਵੇ ਤੇ ਉਹ ਵੀ 4 ਤੋਂ 5 ਫੁੱਟ ਤੇ ਹੁੰਦਾ ਵਾ।
ਜੀ।
ਪਰ ਇਹ ਗੈਸ ਪਾਈਪ ਹੈ, ਇੱਕ ਕਿਸਮ ਦਾ ਬਾਰੂਦ ਦੇ ਉੱਪਰ ਜਿਹੜਾ ਹੈ ਲੋਕਾਂ ਨੂੰ ਬਿਠਾਤਾ ਇਹਨਾਂ ਨੇ।
ਭਾਜੀ, ਗੱਲ ਇਹ ਹੈ ਜੀ, ਇਹ 2 ਫੁੱਟ ਦੇ ਗੈਸ ਪਾਈਪਲਾਈਨ ਸਾਨੂੰ ਅਜੇ ਤੱਕ ਪਤਾ ਹੀ ਨਹੀਂ ਹੈਗੀ ਆ। ਜੇ ਸਾਨੂੰ ਪਤਾ ਹੁੰਦਾ 2 ਫੁੱਟ ਦੇ ਪਾਈ ਆ ਨਾ ਜੀ, ਤੇ ਅਸੀਂ ਇਹਨਾਂ ਨੂੰ ਗੈਸ ਲਾਈਨ ਪਾਣ ਹੀ ਨਹੀਂ ਦੇਣੀ ਜੀ। ਹੁਣ ਅਸੀਂ ਪਾਣੀ ਦਾ ਕਨੈਕਸ਼ਨ ਲੈਣਾ ਹੋਵੇ, ਜੋ ਤੁਸੀਂ ਹੁਣੇ ਕਿਹਾ ਜੀ, ਉਹ ਸਾਡਾ 4 ਫੁੱਟ ਦੇ ਵੀ, 6 ਫੁੱਟ ਦੇ ਵੀ ਆ। ਜਿੱਦਾਂ ਸਾਡੀਆਂ ਰੋਡਸ ਲੁੱਕ ਪੈ ਕੇ ਜਾਂ ਸੀਮੈਂਟ ਪੈ ਕੇ ਉੱਚੀਆਂ ਹੋ ਰਹੀਆਂ ਨੇ, ਤਾਂ ਉਹ ਲਗਭਗ 6-6 ਫੁੱਟ ਦੇ ਵੀ ਚੱਲ ਗਈਆਂ ਨੇ। ਇਹਦਾ ਮਤਲਬ ਹੈਗਾ ਕਿ ਇੱਕ ਆਮ ਬੰਦਾ ਪਾਣੀ ਦਾ ਕਨੈਕਸ਼ਨ ਵੀ ਨਹੀਂ ਲੈ ਸਕਦਾ ਹੈਗਾ। ਜੋ ਪਾਣੀ ਦਾ ਕਨੈਕਸ਼ਨ ਲਊਗਾ ਤੇ 2 ਫੁੱਟ ਦੇ, 2.5 ਫੁੱਟ ਤੇ ਗੈਸ ਲਾਈਨ ਲੀਕ ਹੋ ਜਾਊਗੀ ਇਹ ਜੀ। ਔਰ ਜੇ ਅਸੀਂ ਇਹਨਾਂ ਦੇ ਬੰਦਿਆਂ ਨਾਲ ਗੱਲ ਕੀਤੀ ਆ, ਜਿਹੜੇ ਇਹਨਾਂ ਨੇ ਇੱਥੇ ਟੀਮ ਭੇਜੀ ਆ, ਉਹ ਇਹਨਾਂ ਨੇ ਸਾਰੇ ਬਦਮਾਸ਼ ਰੱਖੇ ਆ। ਉਹ ਬਦਮਾਸ਼ ਅੱਗੋਂ ਸਾਡੇ ਨਾਲ ਉੱਚਾ ਨੀਵਾਂ ਬੋਲ ਰਹੇ ਨੇ, ਸਾਡੇ ਗਲ ਪੈ ਰਹੇ ਨੇ, ਜਦ ਕਿ ਕੰਮ ਉਹਨਾਂ ਨੂੰ ਖੁਦ ਨਹੀਂ ਆਉਂਦਾ। ਇਹ ਸਿਰਫ ਇਹਨਾਂ ਨੇ ਇੱਕ ਬਦਮਾਸ਼ ਰੱਖੇ ਨੇ ਜਿਹੜੇ ਕਿ ਮਤਲਬ ਕਿਸੇ ਨੂੰ ਕੰਮ ਨਹੀਂ ਲੈਣ ਦੇਣਗੇ, ਚਾਹੇ ਉਹ ਇਲਾਕਾ ਕਾਉਂਸਲਰ ਹੈ, ਚਾਹੇ ਕੋਈ ਹੈ, ਉਹਨੂੰ ਇਹਨਾਂ ਨੇ ਕੰਮ ਨਹੀਂ ਕਰਨ ਦੇਣਾ ਹੈਗਾ ਜੀ।
ਮੌਕੇ ਤੇ ਕੋਈ ਇਹਨਾਂ ਦਾ ਕੋਈ ਵਰਕਰ ਪਹੁੰਚਿਆ ਜੀ?
ਕੋਈ ਨਹੀਂ ਜੀ, ਇਹਨਾਂ ਦੇ ਸਿਰਫ ਉਹ ਬੰਦੇ ਨੇ ਜੀ, ਮੈਂ ਤੁਹਾਨੂੰ ਹੁਣੇ ਦੱਸ ਚੁੱਕਿਆ ਜੀ, ਜਿਹੜੇ ਕਿ ਬਦਮਾਸ਼ ਕਿਸਮ ਦੇ ਬੰਦੇ ਨੇ ਜੀ, ਜਿਨ੍ਹਾਂ ਨੂੰ ਇਸ ਲਾਈਨ ਬਾਰੇ ਕੋਈ ਜਾਣਕਾਰੀ ਨਹੀਂ ਹੈ। ਉਹਨਾਂ ਨੂੰ ਇਸ ਬਾਰੇ ਕੁਝ ਨਹੀਂ ਪਤਾ ਕਿ ਇਹ ਗੈਸ ਲਾਈਨ ਕਿੱਥੇ ਹੈ, ਜਾਂ ਇਹਨਾਂ ਕੋਲ ਕੋਈ ਮੈਪ ਨਹੀਂ ਹੈਗਾ, ਇਹਨਾਂ ਕੋਲ ਕੋਈ ਚਾਰਟ ਨਹੀਂ ਹੈਗਾ ਜੀ। ਉਹ ਬਦਮਾਸ਼ ਰੱਖੇ ਆ ਸਿਰਫ ਬਦਮਾਸ਼ੀਆਂ ਕਰਨ ਨੂੰ, ਸਿਰਫ ਘੁੰਮਣ ਫਿਰਨ ਨੂੰ। ਔਰ ਇਹਨਾਂ ਦਾ ਜਦੋਂ ਗੈਸ ਲਾਈਨ ਲੀਕ ਹੋਇਆ ਤੇ ਇਹਨਾਂ ਕੋਲ ਕੋਈ ਇਦਾਂ ਦਾ ਸਾਧਨ ਨਹੀਂ ਸੀ ਕਿ ਬੰਦ ਕਿੱਥੋਂ ਹੋਣੀ ਆ। ਇਹਨਾਂ ਨੇ ਇਹਨੂੰ ਬੰਦ ਕਰ ਦਿੱਤਾ, ਅੱਧਾ ਘੰਟਾ ਲਾਤਾ ਭਾਜੀ, ਅੱਧੇ ਘੰਟੇ ਬਾਅਦ ਬੰਦ ਕੀਤੀ।
ਜਿੰਦਾਬਾਦ!
ਚੌਧਰੀ ਸਾਹਿਬ ਚੌਧਰੀ ਸਾਹਿਬ
ਜਿੰਦਾਬਾਦ! ਜਿੰਦਾਬਾਦ!
ਦੱਸ ਰਹੇ ਹੋ, ਅਗਰ ਕੋਈ ਮਿਸ ਹੈਪਨਿੰਗ ਹੋ ਜਾਂਦੀ, ਕਿਉਂਕਿ ਕਾਫੀ ਇੱਥੇ ਰੇਹੜੀ ਮਾਰਕੀਟ ਵੀ ਹੈ, ਰੇਹੜੀਆਂ ਵੀ ਲੱਗ ਗਿਆ, ਗੈਸ ਦਾ ਕੰਮ ਵੀ ਚੱਲਦਾ ਹੁੰਦਾ, ਅਗਰ ਕੋਈ ਮਿਸ ਹੈਪਨਿੰਗ ਹੁੰਦੀ ਤਾਂ ਉਸ ਦਾ ਜ਼ਿੰਮੇਵਾਰ?
ਜੀ। ਭਾਜੀ, ਇਹ ਤੇ ਪਰਮਾਤਮਾ ਨੇ ਬਚਾ ਲਿਆ ਜੀ। ਜਿਹੜੀ ਗੁਜਰਾਤ ਗੈਸ ਕੰਪਨੀ ਆ, ਇਹਨੇ ਆਪਣੇ ਵੱਲੋਂ ਕੋਈ ਘਾਟ ਨਹੀਂ ਕੀਤੀ ਹੈਗੀ ਜੀ। ਇਹ ਮਤਲਬ ਹੁਣ ਇਹਨਾਂ ਕੋਲ ਇੱਕ ਜੀ ਇਹਨਾਂ ਦੀ ਸਟੀਲ ਦੀ ਲਾਈਨ ਜਾ ਰਹੀ ਆ। ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਕੰਮ ਚੱਲਣਾ ਹੈ, ਤੁਸੀਂ ਉਸ ਲਾਈਨ ਨੂੰ ਬੰਦ ਕਰ ਲਓ। ਇਹ ਕੀ ਕਹਿੰਦੇ ਆ ਕਿ ਸਾਡੇ ਕੋਲ ਬੰਦ ਕਰਨ ਦਾ ਕੋਈ ਸਕੋਪ ਹੈ ਨਹੀਂਗਾ। ਇਹਦਾ ਮਤਲਬ ਕੱਲ ਨੂੰ ਕਿਤੋਂ ਵੀ ਗੈਸ ਲਾਈਨ ਲੀਕ ਹੋ ਜੇ, ਇਹਨਾਂ ਕੋਲ ਸਕੋਪ ਹੀ ਨਹੀਂਗਾ। ਅਸੀਂ ਤੇ ਬੈਠੇ ਬੰਬ ਦੇ ਉੱਤੇ, ਅਸੀਂ ਤਾਂ ਬੰਬ ਦੇ ਉੱਤੇ ਬੈਠੇ ਆ ਕਿ ਇਹਨਾਂ ਕੋਲ ਬੰਦ ਕਰਨ ਦਾ ਕੋਈ ਸਕੋਪ ਹੀ ਨਹੀਂਗਾ।
ਸ਼ਹਿਰ ਉੱਠੇਗਾ?
ਬਿਲਕੁਲ ਉੱਠੇਗਾ ਜੀ, ਸਾਰਾ ਅੰਮ੍ਰਿਤਸਰ ਸ਼ਹਿਰ ਉੱਠੂਗਾ ਜੇ ਇਹਨਾਂ ਦੀ ਸਟੀਲ ਵਾਲੀ ਗੈਸ ਲੀਕ ਹੋ ਗਈ। ਇਹ ਕੀ ਕਹਿ ਰਹੇ ਆ? ਕਹਿੰਦੇ ਜੀ ਉਹ ਤੇ ਬਠਿੰਡਾ ਤੋਂ ਬੰਦ ਹੋਣੀ ਆ, ਕਿ ਜੇ ਸਾਡੇ ਸ਼ਹਿਰ 'ਚ ਕੋਈ ਗੈਸ ਲੀਕ ਹੋ ਜਾਏ ਤਾਂ ਸਾਨੂੰ ਬਠਿੰਡਾ ਜਾਣਾ ਪਏਗਾ।
ਓਕੇ, ਸ਼ੁਕਰੀਆ।
Thank you.
ਅੱਜ ਗੈਸ ਪਾਈਪ ਲੀਕ ਹੋਈ ਹੈ ਪੁਤਲੀ ਘਰ ਚੌਂਕ ਦੇ ਵਿੱਚ, ਕੀ ਕਹੋਗੇ?
ਕਹਿਣਾ ਕੀ ਹੈ ਜੀ, ਇਹ ਤੇ ਤਾਂ ਪਿਛਲੇ ਤਕਰੀਬਨ 10 ਸਾਲਾਂ ਤੋਂ ਸਾਡੇ ਇਲਾਕੇ ਵਿੱਚ ਸੀਵਰੇਜ ਪਾਣੀ ਦੀ ਬੜੀ ਤਕੜੀ ਪ੍ਰੋਬਲਮ ਚੱਲ ਰਹੀ, ਗੰਦਾ ਪਾਣੀ। ਉਹਦੇ ਨੂੰ ਠੀਕ ਕਰਨ ਵਾਸਤੇ ਕੁਝ ਪਾਈਪ ਦੀ ਵਾਧਾ ਕਰਨਾ ਸੀ ਵੱਡੇ ਸੀਵਰ ਦੇ ਵਿੱਚ, ਔਰ ਇਹਨਾਂ ਦਾ ਇੱਕ ਆਪਣਾ ਪਾਈਪ ਜਿਹੜਾ ਸੀਵਰ ਦਾ ਗੈਸ ਵਾਲਿਆਂ ਦਾ ਤੇ ਸੀਵਰ ਦੀ ਹੌਦੀ ਦੇ ਵਿੱਚੋਂ ਲੰਘਦਾ ਹੈ। ਜਿੱਦਾਂ ਕੌਂਸਲਰ ਸਾਹਿਬ ਨੇ ਦੱਸਿਆ, ਇੱਕ ਹਫ਼ਤਾ ਹੋ ਗਿਆ, ਮੈਨੂੰ ਵੀ ਪਤਾ ਇਸ ਗੱਲ ਦਾ, ਨਾਲ ਹੀ ਹਾਂ ਮੈਂ, ਤੇ ਇੱਕ ਹਫ਼ਤਾ ਹੋ ਗਿਆ ਵਾਕਈ ਇਹਨਾਂ ਨੂੰ ਕਹਿੰਦੇ ਹੋਇਆ, ਪਰ ਉਹਨਾਂ ਦੇ ਸਿਰ ਤੇ ਜੂੰ ਨਹੀਂ ਰੇਂਗੀ। ਅਗਰ ਅੱਜ ਕੁਝ ਹੋਇਆ ਹੈ, ਇਹ ਸਾਰਾ ਗੁਜਰਾਤ ਗੈਸ ਦਾ ਫੇਲੀਅਰ ਆ ਕਿ ਇੰਨਾ ਕੁਝ ਕਰਤਾ, ਪਤਾ ਹੀ ਨਹੀਂ ਇਹਨਾਂ ਨੂੰ ਖੁਦ ਕਿ ਕਿੱਥੇ ਕਿੱਥੇ ਪਾਈਪਾਂ ਸਾਡੀਆਂ ਪਈਆਂ ਤੇ ਆਪਾਂ ਕਿੱਥੋਂ ਇਹਨੂੰ ਚਾਲੂ ਕਰਨਾ। ਕੋਈ ਵਰਿਸ਼ਠ ਅਧਿਕਾਰੀ ਅਜੇ ਤੱਕ ਇੱਥੇ ਨਹੀਂ ਪਹੁੰਚਿਆ। ਸਾਰੇ ਨੌ ਸਿੱਖੇ ਜੇ ਇੱਥੇ ਆਏ ਨੇ ਵੀਰ, ਉਹਨਾਂ ਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ।
ਕਿਆ ਇਸ ਬਾਰੇ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੰਪਲੇਂਟ ਗਈ ਹੈ ਜੀ?
ਨਹੀਂ, ਅਜੇ ਕੋਈ ਤੇ ਕੰਮ ਹੋਇਆ ਹੀ ਜੀ, ਚਾਲੂ ਕੀਤਾ ਆਪਾਂ ਤੇ ਸੀਵਰੇਜ ਦਾ ਕੰਮ, ਤੇ ਜੋ ਇਹਨਾਂ ਨੇ ਦੱਸਿਆ ਕਿ 4-4 ਫੁੱਟ ਤੇ 4.5 ਫੁੱਟ ਤੇ ਸਾਡੀਆਂ ਪਾਈਪਾਂ ਨੇ, ਉਹਦੇ ਹਿਸਾਬ ਨਾਲ ਡਿੱਚ ਚੱਲੀ, 2 ਫੁੱਟ ਵੀ ਨਹੀਂ ਵੱਜਿਆ ਤੇ ਪਾਈਪ ਲੀਕ ਹੋ ਗਿਆ।
ਇਹ ਅੰਤਰਰਾਸ਼ਟਰੀ ਮਾਰਗ ਹੈ ਜੀ ਜਿਹੜਾ ਪਾਕਿਸਤਾਨ ਜਿਹੜਾ ਵਾਘਾ ਸੀਮਾ ਨੂੰ ਹੈ ਰੋਡ ਜਿਹੜੀ ਹੈ ਜੋੜਦੀ ਹੈ। ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਸੈਲਾਨੀ ਵੀ ਹੈ ਇੱਥੋਂ ਨਿਕਲਦੇ ਨੇ।
ਹਾਂਜੀ।
ਕਿਆ ਇਹ ਲੱਗਦਾ ਨਹੀਂ ਹੈ ਕਿ ਇਹ ਬਾਰੂਦ ਦੇ ਉੱਪਰ ਬੈਠੇ ਨੇ ਲੋਕ ਅੰਮ੍ਰਿਤਸਰ ਦੇ?
ਨਹੀਂ, ਠੀਕ ਹੈ, ਅੱਜ ਕੱਲ ਜਿੰਨੇ ਜ਼ਿਆਦਾ ਤਰੱਕੀ ਦਾ ਜ਼ਮਾਨਾ ਚੱਲ ਰਿਹਾ, ਬੜਾ ਤੇਜ਼ ਚੱਲ ਰਿਹਾ, ਕਈ ਚੀਜ਼ਾਂ ਪੈਂਦੀਆਂ, ਪਰ ਜਿਹੜਾ ਇੰਜੀਨੀਅਰ ਦਾ ਪਹਿਲੇ ਜਿਹੜਾ ਇੰਜੀਨੀਅਰ ਨੇ ਕੰਮ ਕੀਤਾ ਨਾ, ਇਹਨਾਂ ਜਿਵੇਂ ਡਰਾਇੰਗ ਨਹੀਂ ਹੈ, ਕੋਈ ਦੱਸਿਆ ਹੀ ਨਹੀਂ ਹੈ ਕਿ ਇਹ ਕਿੱਦਾਂ ਹੈ, ਕਿੱਦਾਂ ਕੁਝ ਨਹੀਂ। ਤੇ ਆਪਾਂ ਦਿੱਲੀ ਵਰਗੇ, ਬੰਬੇ ਵਰਗੇ ਸ਼ਹਿਰ 'ਚ ਜਾਂਦੇ ਆ, ਉਹ ਜ਼ਰੂਰ ਉੱਥੇ ਪਾਈਪ ਦਾ ਇੱਕ ਨਕਸ਼ਾ ਲਾ ਕੇ ਉਹਨਾਂ ਨੇ ਰੱਖਿਆ ਹੁੰਦਾ ਹੈ ਕਿ ਆਹ ਪਾਈਪ ਇੰਨੇ ਫੁੱਟ ਇੱਧਰੋਂ ਇੱਧਰੋਂ ਜਾ ਰਹੀ ਆ। ਤੁਸੀਂ ਵੇਖਿਆ ਹੋਊਗਾ ਕਿਤੇ ਜਾਇਓ, ਉਹਨਾਂ ਨੇ ਬੋਰਡ ਬਣਾ ਕੇ ਲਾਏ ਹੋਏ ਆ ਕਿ ਆਹ ਪਾਈਪ ਇਦਾਂ ਦਾ ਇਦਾਂ ਦਾ। ਇੱਥੇ ਕੋਈ ਪਤਾ ਨਹੀਂ ਕਿੰਨੇ ਫੁੱਟ ਕਿੱਥੇ, ਕਿੰਨੇ ਫੁੱਟ ਕਿੱਥੇ। ਇਹ ਸਾਰਾ ਜਿਹੜਾ ਅੰਮ੍ਰਿਤਸਰ ਸਾਡੇ ਗੁਜਰਾਤ ਗੈਸ ਵਾਲਿਆਂ ਦਾ ਬੜਾ ਤਗੜਾ ਫੇਲੀਅਰ ਹੈ, ਬਹੁਤ ਨਾਕਾਮ ਹੈ ਇਸ ਮਸਲੇ ਵਿੱਚ। ਤੇ 2-2 ਘੰਟੇ, 4-4 ਘੰਟੇ ਬੰਦ, ਮਤਲਬ ਕਿ ਪਤਾ ਹੀ ਨਹੀਂ ਲੱਗਦਾ ਇਹਨਾਂ ਲੀਕੇਜ ਕਿੱਥੋਂ ਹੁੰਦੀ ਹੈ।